ਜਦੋਂ ਗੱਲ ਵਿਗੜਦੀ ਆ ਨਾ, ਨਿੱਕੀ ਜਿਹੀ ਗੱਲ ਤੋਂ ਵਿਗੜਦੀ ਆ। ਗੱਲ ਕੋਈ ਏਡੀ ਵੱਡੀ ਨਹੀਂ ਹੁੰਦੀ, ਪਰ ਉਹਦਾ ਨਤੀਜਾ ਮੁੜ ਕੇ ਨੱਕ ਨਾਲ ਲੀਕਾਂ ਕਢਾ ਦਿੰਦਾ ਆ। ਖਾਲਸਾ ਜੀ, ਇੱਕ ਵਾਰੀ ਜਿਹੜੇ ਘਰੋਂ ਬੇਘਰ ਹੋਏ ਨਾ, ਉਹਨਾਂ ਦੇ ਚੁੱਲ੍ਹਿਆਂ 'ਚ ਮੁੜ ਕੇ ਘਾਹ ਹੀ ਉੱਗੇ ਨੇ, ਅੱਗ ਬਾਲਣ ਵਾਸਤੇ ਜੀ ਵੀ ਘਰ 'ਚ ਨਹੀਂ ਰਹਿ ਗਿਆ। ਇੱਕ ਗੱਲ ਤੋਂ ਉਖੜੇ ਤੇ ਖਾਲਸਾ ਜੀ ਕਿੰਨਾ ਕੁਝ ਝੱਲਣਾ ਪਿਆ। ਸਿਆਣਿਆਂ ਨੇ ਐਵੇਂ ਨਹੀਂ ਆਖਿਆ ਵੀ ਘੜੀ ਦੇ ਖੁੱਸਿਆਂ ਸੌ ਕੋਹਾਂ ਤੇ ਜਾ ਕੇ ਪਈਦਾ। ਇਹ ਬਿਲਕੁਲ ਸੱਚੀ ਗੱਲ। ਮੈਂ ਤੁਹਾਨੂੰ ਕਿਉਂ ਕਹਿ ਰਿਹਾ ਇਦਾਂ? ਅਸੀਂ ਬਾਜ਼ਾਰਾਂ ਗਲੀਆਂ 'ਚ ਤੁਰਦੇ ਆਂ, ਗੱਡੀ ਮੋਟਰਸਾਈਕਲ ਚਲਾਉਂਦੇ ਆਂ। ਅੱਜ ਦੇ ਸਮੇਂ ਦੇ ਵਿੱਚ ਕਾਲ ਕਿਸੇ ਨੇ ਵੇਖਿਆ ਨਹੀਂ, ਹਰ ਬੰਦੇ ਦੇ ਸਿਰ ਤੇ ਕਾਲ ਚੜਿਆ ਹੋਇਆ। ਤੁਸੀਂ ਮਾੜਾ ਜਿਹਾ ਰਾਹ ਨਹੀਂ ਦਿੱਤਾ, ਇੰਨੀ ਗੱਲ ਤੋਂ ਕਲਾ ਪਈ, ਉਹ ਕਲਾ ਮਰਨ ਮਰਾਉਣ ਤੱਕ ਗਈ, ਕਲਾ ਕਚਹਿਰੀਆਂ 'ਚ ਜਾ ਵੜੀ, ਚੰਗੇ ਭਲੇ ਟੱਬਰ ਐਦਾਂ ਰੁਲ ਜਾਂਦੇ ਆ। ਗੱਲ ਨਿੱਕੀ ਹੁੰਦੀ ਆ, ਵਿਗੜਦੀ ਨਿੱਕੀ ਗੱਲ ਤੋਂ ਆ।